ਜੀ 22 ਤਾਰੀਖ ਨੂੰ ਪਿੰਡ ਬਾਂਮਣਵਾਲਾ ਵਿਖੇ ਯਾਦਵਿੰਦਰ ਨਾਮ ਦੇ ਬੰਦੇ ਦੀ ਤਿੰਨ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਹੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਜਦੋਂ ਤੋਂ ਇਹ ਇਨਸੀਡੈਂਟ ਹੋਇਆ ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ ਅਲੋਂਗ ਵਿਦ EGTP ਕਾਊਂਟਰ ਐਂਡ ਸਾਰੀ ਟੀਮਾਂ ਨੇ ਇਹ ਚ ਬਹੁਤ ਤੰਦੇਹੀ ਨਾਲ ਕੰਮ ਕੀਤਾ ਤੇ ਇੱਕ ਤੁਰਿਤ ਕਾਰਵਾਈ ਕਰਦੇ ਹੋਏ ਸਾਇੰਟਿਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਨਾ ਹੀ ਸ਼ੂਟਰਸ ਦੀ ਆਈਡੈਂਟੀਫਿਕੇਸ਼ਨ ਕੀਤੀ ਬਲਕਿ ਉਹਨਾਂ ਵਿੱਚੋਂ ਜਿਹੜਾ ਮੁੱਖ ਸ਼ੂਟਰ ਸੀ ਉਹਨੂੰ ਕੱਲ ਸਿਰਸੇ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਗਿਆ ਸੀਆਈਏ ਇੰਚਾਰਜ ਅਮਰਿੰਦਰ ਸਿੰਘ ਦੀ ਟੀਮ ਵੱਲੋਂ ਉਹਦੀ ਜਦੋਂ ਪੁੱਛਗਿੱਛ ਹੁਣ ਕੀਤੀ ਗਈ ਹੈ ਤੇ ਉਹਨੇ ਆਪਣੀ ਪੁੱਛਗਿੱਛ ਇਹ ਦੱਸਿਆ ਕਿ ਜਿਹੜਾ ਵਾਰਦਾ ਵਿੱਚ ਵਰਤਾ ਗਿਆ ਮੋਟਰਸਾਈਕਲ ਉਹਨੇ ਇੱਥੇ ਬੀੜ ਸੇਖਾ ਵਾਲਾ ਜਿਹੜੇ ਘਨੇ ਜੰਗਲਾਤ ਨੇ ਇੱਥੇ ਇਹਨਾਂ ਨੇ ਲੁਕੋ ਰੱਖਿਆ ਇਹ ਐਟ ਫਰਸਟ ਸਲਾਈਡ ਜਦੋਂ ਪੁਲਿਸ ਪਾਰਟੀ ਦੀ ਟੀਮ ਅੰਡਰ ਦ ਸੂਪਰਵੀਜ਼ਨ ਆਫ ਐਸਪੀ ਡੀ ਸੰਦੀਪ ਵਡੇਰਾ ਐਂਡ ਡੀਐਸਪੀ ਗੋਟਕਪੁਰਾ ਜਤਿੰਦਰ ਜੀ ਇਹ ਜਦੋਂ ਇੱਥੇ ਆਏ ਤਾਂ ਇਹ ਮੋਟਰਸਾਈਕਲ ਬਰਾਮਦ ਹੋਇਆ ਲੇਕਿਨ ਇਹ ਸ਼ੂਟਰ ਨੇ ਇਹ ਪੁਲਿਸ ਸੇ ਇਹ ਗੱਲ ਲੁਕੋਈ ਕਿ ਉਹ ਜੋਨੇ ਇੱਕ ਵੈਪਨ ਵੀ ਲੁਕੋ ਕੇ ਰੱਖਾ ਹੋਇਆ ਤੇ ਜਦੋਂ ਇਹ ਬਰਾਮਦਗੀ ਕਰਨ ਪੁਲਿਸ ਪਾਰਟੀ ਇੱਥੇ ਆਈ ਤੇ ਇਹਨੇ ਅੰਧੇਰੇ ਦਾ ਮਾਰਨਿੰਗ ਮੈਂ ਫਾਇਦਾ ਉਠਾ ਕੇ ਇਨੇ ਇੱਕ ਪੁਲਿਸ ਪਾਰਟੀ ਤੇ ਫਾਇਰ ਕੀਤੇ ਉੱਚੇ ਤਿੰਨ ਫਾਇਰ ਹੋਏ ਜਜੋ ਇੱਕ ਫਾਇਰ ਪੁਲਿਸ ਦੀ ਗੱਡੀ ਦੇ ਲੱਗਿਆ ਇੱਕ ਫਾਇਰ ਬਹੁਤ ਨੈਰੋਲੀ ਐਸਐਚਓ ਨੂੰ ਮਿਸ ਕੀਤਾ ਤੇ ਤੀਜਾ ਉਹਦੀ ਜਿਹੜਾ ਅਸੀਂ ਦੇਖਿਆ ਹੈ ਕਿ ਉਹਦੀ ਜਿਹੜੀ ਗਨ ਹੈ ਉਹ ਜੇ ਹੀ ਵੈਪਨ ਜੀ ਹਟ ਗਿਆ ਔਰ ਇਹਨੇ ਪਿੱਛੇ ਜੰਗਲਾ ਚ ਭੱਜਣ ਦੀ ਕੋਸ਼ਿਸ਼ ਕੀਤੀ ਇਹਨੂੰ ਰੋਕਣ ਵਾਸਤੇ ਪੁਲਿਸ ਪਾਰਟੀ ਨੇ ਚੀਜ਼ ਵੀ ਕੀਤਾ ਤੇ ਫਿਰ ਇਹਦੀ ਫਾਇਰ ਕੀਤਾ ਗਿਆ ਰਿਟਾਲੀਏਸ਼ਨ ਚ ਜਿਹੜਾ ਇਹਦੀ ਲੱਛ ਲੱਗਿਆ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ मैडम ये पिस्टल दी गल ਕਰਦੇ ਹੋ ਕੀ ਇਹ ਵਾਰਦਾਤ ਚ ਜਿਹੜਾ ਵਰਤਕ ਹੈ ਚ ਹੋਈ ਪਿਸਤਲ ਹੈ ਜਾਂ ਹੋ ਰਹੀ ਹੈ ਜੀ ਦਿਸ ਇਜ਼ ਯੈਟ ਟੂ ਬੀ ਵੈਰੀਫਾਈਡ ਬਟ ਯੈਸ ਇੱਕ ਵੈਪਨ ਬਤੀਬੁਰ ਦਾ ਰਿਕਵਰ ਹੋਇਆ ਹੈ ਔਰ ਇਹ ਪੂਰੇ ਮਾਮਲੇ ਦੀ ਜਿਹੜੀ ਇੱਕ ਜ਼ਿੰਮੇਵਾਰੀ ਸੀ ਉਹ ਵਿਦੇਸ਼ਾਂ ਚ ਬੈਠੇ ਇੱਕ ਬਦਮਾਸ਼ ਲक्की ਪਟਿਆਲ ਉਹਦੇ ਵੱਲੋਂ ਲਈਤੀ ਗਈ ਸੀ ਤੇ ਇਹ ਉਹਦੀ ਇਨਸਟਰਕਸ਼ਨਸ ਤੇ ਹੀ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਪੂਰਾ ਹੀ ਆਪਰੇਸ਼ਨ ਫਰੀਦਕੋਟ ਪੁਲਿਸ ਕਾਊਂਟਰ ਐਂਡ एजीटीएफ

ਬਟ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਨੇ ਇਹਨਾਂ ਦੇ ਜਿਹੜੇ ਹੈਗੇ ਕੁਝ ਵੀ ਅਗਰ ਅਸੀਂ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਬਿਲਕੁਲ ਇੱਕ ਜੋ ਸਭ ਤੋਂ ਸਖਤ ਐਕਸ਼ਨ ਹੈ ਉਹ ਅਸੀਂ ਕਰਾਂਗੇ ਹਾਂ ਜੀ ਤੇ ਇਹਨੂੰ ਵਿਅਕਤੀ ਸੀ ਬਾਕੀ ਦੋਨੋਂ ਵੀ ਆਈਡੈਂਟੀਫਾਈਡ ਨਹੀਂ ਉਹਨਾਂ ਤੇ ਵੀ ਟੀਮਾਂ ਲੱਗੀ ਹੋਈਆਂ ਬਹੁਤ ਚਾਹਤੀ ਉਹ ਫੜ ਲਿਆ ਜਾਣਗੇ ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇੱਕ ਇੱਕ ਵਾਰਨਿੰਗ ਹੀ ਦੇਣਾ ਚਾਹਵਾਂਗੀ ਕਿ ਅਗਰ ਕੋਈ ਵੀ ਇਹਨਾਂ ਨੂੰ ਠਹਿਰ ਪ੍ਰੋਵਾਈਡ ਕਰੂਗਾ ਇਹਨਾਂ ਨੂੰ ਮੋਬਾਈਲ ਦੇਊਗਾ ਇਹਨਾਂ ਦੇ ਮੋਬਾਈਲ ਰੀਚਾਰਜ ਕਰਾਊਗਾ ਇਹਨਾਂ ਨੂੰ ਭਜਨ ਚ ਇਹਨਾਂ ਦੀ ਮਦਦ ਕਰੂਗਾ ਉਹ ਸਾਰੇ ਹੀ ਬੰਦੇ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਦੀ ਅਸੀਂ ਅਰੈਸਟ ਪਾਵਾਂਗੇ ਪੰਜ ਬੰਦਿਆਂ ਦੀ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਨੇ ਤੇ ਨਾਮਿਨੇਟ ਕਰ ਚੁੱਕੇ ਨੇ ਤੇ ਕ੍ਰਾਈਮ ਦੇ ਨਾਲ-ਨਾਲ ਉਹਨਾਂ ਦੇ ਮਦਦਗਾਰਾਂ ਦੇ ਅਗੇਂਸਟ ਵੀ ਵੀ ਆਰ ਕੰਪਲੀਟਲੀ ਕ੍ਰਾਈਮ ਵਿੱਚ ਤਿੰਨ ਬੰਦੇ ਉਸ ਟਾਈਮ ਦੇਖੇ ਗਏ ਸੀ ਤੇ ਇੱਕ ਅਰੈਸਟ ਹੋਇਆ ਬਾਕੀਆਂ ਦਾ ਪਤਾ ਚੱਲਿਆ ਵੀ ਬਾਕੀਆਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ ਬਹੁਤ ਛੇਤੀ ਉਹਨਾਂ ਨੂੰ ਵੀ ਫੜ ਲਿਆ ਜਾਊਗਾ ਜੀ